ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਤੁਹਾਨੂੰ ਪਤਾ ਵੀ ਅੱਜ ਦੁਬਾਰਾ ਜਿਹੜੀ ਮੀਟਿੰਗ ਸੀ ਆਪਣੀ, ਸੀਐਮ ਸਾਹਿਬ ਨੇ ਏਜੀਪੀ ਪੰਜਾਬ ਨਾਲ ਫਿਕਸ ਕਰਵਾਈ ਹੋਈ ਸੀ। ਉਹ ਬੜੇ ਸੁਚੱਜੇ ਢੰਗ ਨਾਲ ਦੀ ਮੀਟਿੰਗ ਆ ਓਪਨ ਹੀ ਹੋਈ ਆ। ਉਸ ਦੇ ਵਿੱਚ ਕੁਝ ਕੁ ਗੱਲਾਂ ਸੀਗੀਆਂ। ਸਭ ਤੋਂ ਪਹਿਲਾਂ ਗੱਲ ਇਹ ਰੱਖੀ ਗਈ, ਮਾਨ ਸਾਹਿਬ ਨੇ ਕਿਹਾ ਵੀ ਭਰਤੀ ਕਰਨੀ ਹੈ, ਕਿਸ ਤਰੀਕੇ ਨਾਲ ਮਰਜ਼ੀ ਕਰੋ। ਏਜੀਪੀ ਨੇ ਜਿਹੜੀਆਂ ਗੱਲਾਂ ਨੇ ਉਹ ਡਿਸਕਸ ਕੀਤੀ। ਕਮਲ ਬਾਈ ਨੇ ਸਾਰੀ ਜਿਹੜੀ ਬਿਲਕੁਲ ਸਾਰੀ ਇਸ ਦੇ ਵਿੱਚ ਜਿਹੜੀ ਡਿਟੇਲ ਆ ਉਹ ਦੱਸ ਦਿੱਤੀ ਗਈ ਆ ਵੀ ਕੋਰਟ ਦੇ ਫੈਸਲੇ ਨੇ ਵੀ ਜਿਹੜੀ ਸਾਡੀ ਭਰਤੀ ਆ ਕੋਰਟ ਦੇ ਮੁਤਾਬਕ ਤੇ ਇਸ਼ਤਿਹਾਰ ਦੇ ਮੁਤਾਬਕ ਕੀਤੀ ਜਾਵੇ, ਕੋਈ ਇਹਦੇ ਵਿੱਚ ਅਸੀਂ ਵੱਖਰਾ ਕੁਝ ਨਹੀਂ ਮੰਗ ਰਹੇ। ਮਾਨ ਸਾਹਿਬ ਨੇ ਵੀ ਕਿਹਾ। ਉਸ ਤੋਂ ਬਾਅਦ ਅਸੀਂ ਇਹ ਵੀ ਗੱਲ ਕਹੀ ਆ ਵੀ ਜੇ ਤੁਸੀਂ ਕਹਿੰਦੇ ਹੋ ਜੀ ਤੁਹਾਡੇ ਕੋਲ ਕੇਡਰ ਡੈਂਗ ਆ, ਪਹਿਲਾਂ ਡੈਂਗ ਕੇਡਰ ਨਹੀਂ ਹੈਗਾ, ਉਹ ਕਹਿੰਦੇ ਸਾਡੇ ਕੋਲ ਵੀ ਅਸੀਂ ਲੱਭਾਂਗੇ, ਕੋਸ਼ਿਸ਼ ਕਰਾਂਗੇ ਸ਼ਾਇਦ ਉਹ ਹੋਵੇ। ਜੇ ਕਹਿੰਦੇ ਡੈਂਗ ਕੇਡਰ ਨਹੀਂ ਹੈਗਾ, ਉੱਨੀ ਸੌ ਪਚਾਨਵੇਂ ਦੇ ਰੂਲ ਨਹੀਂ ਹੈਗੇ, ਤਾਂ ਤੁਹਾਡੀ ਭਰਤੀ ਇੱਕ ਘੰਟੇ ਦਾ ਕੰਮ ਆ ਸਾਡਾ, ਸਾਨੂੰ ਸੌਖਾ ਕਰਨਾ। ਜੇ ਸਾਡੇ ਕੋਲ ਇਦਾਂ ਦਾ ਕੁਝ ਹੋਇਆ ਵੀ ਉੱਨੀ ਸੌ ਪਚਾਨਵੇਂ ਦੇ ਰੂਲ ਸਾਡੇ ਕੋਲ ਹੈਗੇ ਨੇ, ਭਰਤੀ ਖਤਮ ਕਰਨ ਦੇ ਰੂਲ ਅਸੀਂ ਬਣਾਏ ਹੋਏ ਨੇ, ਤਾਂ ਇਹਨੂੰ ਟਾਈਮ ਲੱਗੂ। ਜਿਹੜੇ ਪੋਸਟਾਂ ਨੇ ਉਹ ਅਸੀਂ ਦੁਬਾਰਾ ਬਹਾਲ ਕਰਕੇ ਤੁਹਾਡੀ ਛੇ ਸੌ ਛਿਆਲੀ ਦੀ ਭਰਤੀ ਕਰਾਂਗੇ। ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸੀਐਮ ਮਾਨ ਨੇ ਪੰਦਰਾਂ ਤਰੀਕ ਨੂੰ ਦੁਬਾਰਾ, ਤੇਈ ਤਰੀਕ ਤੋਂ ਪਹਿਲਾਂ ਪੰਦਰਾਂ ਤਰੀਕ ਨੂੰ ਦੁਬਾਰਾ ਸੀਐਮ ਹਾਊਸ ਦੇ ਵਿੱਚ ਮੀਟਿੰਗ ਜਿਹੜੀ ਆਪਣੀ ਉਹ ਫਿਕਸ ਹੋ ਚੁੱਕੀ ਆ। ਜੇ ਕੋਈ ਡਾਕੂਮੈਂਟ ਰਹਿੰਦਾ ਹੋਇਆ, ਕਹਿੰਦੇ ਦੁਬਾਰਾ ਸਾਨੂੰ ਦੇ ਦਿਓ। ਮਾਨ ਸਾਹਿਬ ਨੇ ਇਹ ਗੱਲ ਕੀਤੀ ਵੀ ਤੁਹਾਡੀ ਭਰਤੀ ਤੁਹਾਡੀ ਛੇ ਸੌ ਛਿਆਲੀ ਦੀ ਬਿਲਕੁਲ ਹੋਊਗੀ। ਆਪਣੇ ਸਾਥੀ ਵੱਲੋਂ ਇਹੀ ਕਿਹਾ ਗਿਆ ਵੀ ਸਾਡੀ ਭਰਤੀ ਅਕੋਰਡਿੰਗ ਟੂ ਮਾਨਯੋਗ ਹਾਈ ਕੋਰਟ ਦੇ ਨੋਟੀਫਿਕੇਸ਼ਨ ਅਨੁਸਾਰ ਕੀਤੀ ਜਾਵੇ, ਸਾਡੀ ਵੱਖਰੀ ਕੋਈ ਮੰਗ ਨਹੀਂ ਹੈਗੀ। ਉਹਨਾਂ ਨੇ ਬਿਲਕੁਲ ਇਹ ਚੀਜ਼ ਨੂੰ ਸੈਟੀਸਫਾਈ ਕੀਤਾ। ਏਜੀਪੀ ਪੰਜਾਬ ਨੂੰ ਜਦੋਂ ਸੈਟੀਸਫਾਈ ਕੀਤਾ, ਉਹਨਾਂ ਨੇ ਵੀ ਕਿਹਾ ਵੀ ਤੁਹਾਡਾ ਵੀ ਮੈਂ ਵਕੀਲ ਹਾਂ, ਸਾਰੀ ਗੱਲ ਮੈਂ ਸਮਝ ਚੁੱਕਿਆ। ਬਾਕੀ ਹੁਣ ਸਾਥੀਓ, ਜਿਹੜੀ ਇਹ ਪੰਦਰਾਂ ਤੇਈ ਤਰੀਕ ਨੂੰ, ਪੱਚੀ ਤਰੀਕ ਨੂੰ ਆਪਣੇ ਕੋਰਟ ਦੇ ਵਿੱਚ ਏਜੀਪੀ ਨੇ ਵੀ ਕਿਹਾ।